ਲੁਧਿਆਣੇ ਸ਼ਹਿਰ ਦੇ ਪ੍ਰਸਿੱਧ ਰਾਜ ਮੈਰਿਜ ਪੈਲੇਸ ਦੇ ਵਿੱਚ ਅੱਜ ਖੁਸ਼ੀਆਂ ਦਾ ਮਾਹੌਲ ਸੀ। ਚਾਰੇ ਪਾਸੇ ਰੌਣਕ ਸੀ, ਰੰਗ ਬਿਰੰਗੀਆਂ ਲਾਈਟਾਂ ਨਾਲ ਪੈਲੇਸ ਜਗਮਗ ਹੋ ਰਿਹਾ ਸੀ ਤੇ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ ਸਨ ਅਤੇ ਵਰਮਾਲਾ ਦੀ ਰਸਮ ਦਾ ਸਮਾਂ ਸੀ। ਵਰ ਤੇ ਵਧੂ, ਜੋ ਕਿ ਸੋਹਣੀ ਪੰਜਾਬੀ ਜੋੜੀ ਸਨ, ਸਟੇਜ ਦੇ ਉੱਪਰ ਖੜੇ ਸਨ। ਵਧੂ ਸੁਨੀਤਾ, ਜਿਸ ਦੀ ਉਮਰ ਹੁਣ ਪੱਚੀ ਸਾਲ ਦੀ ਸੀ, ਲਾਲ ਜੋੜੇ ਵਿੱਚ ਬੇਹੱਦ ਸੋਹਣੀ ਲੱਗ ਰਹੀ ਸੀ। ਉਸ ਦੀ ਮਾਂ ਰਣਜੀਤ ਕੌਰ ਸਟੇਜ ਦੇ ਨੇੜੇ ਖੜੀ ਆਪਣੀ ਧੀ ਦੀ ਖੁਸ਼ੀ ਦੇ ਵਿੱਚ ਖੋਈ ਹੋਈ ਸੀ। ਰਿਸ਼ਤੇਦਾਰ, ਸਕੇ ਸੰਬੰਧੀ ਅਤੇ ਦੋਸਤ ਸਾਰੇ ਇਕੱਠੇ ਸਨ ਅਤੇ ਬਾਹਰ ਸਟਾਲਾਂ ਦੀਆਂ ਰੌਣਕਾਂ ਸੀ। ਕੋਈ ਜਲੇਬੀਆਂ ਦਾ ਸਵਾਦ ਲੈ ਰਿਹਾ ਸੀ, ਕੋਈ ਉੱਥੇ ਆਪਣੇ ਡੀਜੇ ਦੀਆਂ ਧੁਨਾਂ ਦੇ ਉੱਪਰ ਨੱਚ ਰਿਹਾ ਸੀ। ਬੱਚੇ ਆਪਣੀ ਮਸਤੀ ਦੇ ਵਿੱਚ ਖੋਏ ਹੋਏ ਸਨ। ਹਰ ਪਾਸੇ ਖੁਸ਼ੀਆਂ ਦੀ ਲਹਿਰ ਸੀ। ਵਰਮਾਲਾ ਦੀ ਰਸਮ ਪੂਰੀ ਹੋਣ ਤੋਂ ਬਾਅਦ ਵਿਦਾਈ ਦਾ ਸਮਾਂ ਆਇਆ। ਸੁਨੀਤਾ ਆਪਣੀ ਮਾਂ ਰਣਜੀਤ ਕੌਰ ਦੇ ਨਾਲ ਭਾਰੀ ਮਨ ਦੇ ਨਾਲ ਮੈਰਿਜ ਪੈਲੇਸ ਦੇ ਬਾਹਰ ਨਿਕਲੀ। ਬਾਹਰ ਗੇਟ ਦੇ ਨੇੜੇ ਭੀਖ ਮੰਗਣ ਵਾਲਿਆਂ ਦੀ ਇੱਕ ਲੰਮੀ ਕਤਾਰ ਸੀ। ਰਵਾਇਤ ਮੁਤਾਬਕ ਵਿਆਹ ਵਿੱਚ ਆਏ ਮਹਿਮਾਨ ਭਿਖਾਰੀਆਂ ਨੂੰ ਪੈਸੇ ਅਤੇ ਖਾਣ ਪੀਣ ਦੀਆਂ ਵਸਤੂਆਂ ਦਿੰਦੇ ਸਨ। ਸੁਨੀਤਾ ਨੇ ਵੀ ਆਪਣੀ ਮਾਂ ਦੇ ਨਾਲ ਭਿਖਾਰੀਆਂ ਨੂੰ ਪੈਸੇ ਦੇਣੇ ਸ਼ੁਰੂ ਕੀਤੇ, ਪਰ ਜਿਵੇਂ ਹੀ ਉਸ ਦੀ ਨਜ਼ਰ ਇੱਕ ਭਿਖਾਰੀ ਦੇ ਚਿਹਰੇ ਤੇ ਪਈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਚਿਹਰਾ ਜਾਣਿਆ ਪਹਿਚਾਣਿਆ ਜਾਪਿਆ। ਉਸ ਦੀਆਂ ਅੱਖਾਂ ਵਿੱਚ ਡਰ ਦੀ ਇੱਕ ਲਹਿਰ ਉੱਠੀ ਅਤੇ ਉਸ ਦਾ ਦਿਲ ਧੜਕਣ ਲੱਗਾ। ਉਹ ਕੋਈ ਹੋਰ ਨਹੀਂ ਸਗੋਂ ਬਲਦੇਵ ਸਿੰਘ ਸੀ, ਉਹੀ ਇੰਸਪੈਕਟਰ ਜਿਸ ਨੇ ਪੰਦਰਾਂ ਸਾਲ ਪਹਿਲਾਂ ਸੁਨੀਤਾ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਸੀ। ਬਲਦੇਵ ਸਿੰਘ, ਜੋ ਉਸ ਸਮੇਂ ਇਸ ਸ਼ਕਤੀਸ਼ਾਲੀ ਪੁਲਿਸ ਅਫਸਰ ਸੀ, ਅੱਜ ਫਟੇ ਪੁਰਾਣੇ ਕੱਪੜਿਆਂ ਵਿੱਚ ਝੁਕਿਆ ਹੋਇਆ ਭੀਖ ਮੰਗਦਾ ਖੜਾ ਸੀ। ਸੁਨੀਤਾ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਅਤੇ ਉਸ ਦੀ ਮਾਂ ਰਣਜੀਤ ਕੌਰ ਨੇ ਵੀ ਉਸ ਚਿਹਰੇ ਨੂੰ ਪਛਾਣ ਲਿਆ। ਬਲਦੇਵ ਸਿੰਘ ਜਦੋਂ ਸੁਨੀਤਾ ਅਤੇ ਰਣਜੀਤ ਕੌਰ ਨੂੰ ਵੇਖਦਾ ਹੈ ਤਾਂ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ ਅਤੇ ਉਹਨਾਂ ਦੇ ਪੈਰੀਂ ਪੈ ਜਾਂਦਾ ਹੈ ਅਤੇ ਬੋਲਦਾ ਹੈ ਕਿ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ। ਆਖਰਕਾਰ ਕੌਣ ਹੈ ਉਹ ਬਲਦੇਵ ਸਿੰਘ ਜਿਸ ਨੇ ਕਿ ਇੱਕ ਛੋਟੀ ਮਾਸੂਮ ਬੱਚੀ ਦੇ ਨਾਲ ਇਹ ਗਲਤ ਕੰਮ ਕੀਤਾ? ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਬਲਦੇਵ ਸਿੰਘ ਇੱਕ ਸਮੇਂ ਲੁਧਿਆਣਾ ਦੇ ਇੱਕ ਨਾਮੀ ਥਾਣੇ ਦਾ ਐਸਐਚਓ ਆਪਣੀ ਸੱਤਾ ਅਤੇ ਰਿਸ਼ਵਤਖੋਰੀ ਦੇ ਲਈ ਜਾਣਿਆ ਜਾਂਦਾ ਸੀ। ਉਸ ਦੀ ਪਹੁੰਚ ਇੰਨੀ ਜ਼ਬਰਦਸਤ ਸੀ ਕਿ ਉਹ ਗੱਲ-ਗੱਲ ਤੇ ਪੈਸੇ ਲੈਂਦਾ, ਵੱਡੇ ਵੱਡੇ ਅਪਰਾਧੀਆਂ ਨੂੰ ਬਚਾਉਂਦਾ। ਚਾਹੇ ਕੋਈ ਕਤਲ ਦਾ ਕੇਸ ਹੋਵੇ ਜਾਂ ਕੋਈ ਜ਼ਮੀਨ ਦਾ ਝਗੜਾ, ਬਲਦੇਵ ਸਿੰਘ ਦੀ ਜੇਬ ਗਰਮ ਹੁੰਦੀ ਸੀ ਤਾਂ ਹੀ ਉਹ ਕੁਝ ਕਰ ਸਕਦਾ ਸੀ। ਉਸ ਦੀ ਟੀਮ, ਜਿਸ ਵਿੱਚ ਸਿਪਾਹੀ ਅਤੇ ਹੋਰ ਅਫਸਰ ਸ਼ਾਮਲ ਸਨ, ਜੋ ਉਸ ਦੀ ਸਹਿਮਤੀ ਦੇ ਨਾਲ ਰਿਸ਼ਵਤ ਵੀ ਲੈਂਦੇ ਅਤੇ ਰਿਸ਼ਵਤ ਦੇ ਜੋ ਪੈਸੇ ਹੁੰਦੇ ਸੀ ਉਹ ਸਾਰਿਆਂ ਦੇ ਵਿੱਚੋਂ ਵੰਡੇ ਜਾਂਦੇ ਸੀ। ਇਸ ਕਰਕੇ ਥਾਣੇ ਦੇ ਜਿੰਨੇ ਵੀ ਕਰਮਚਾਰੀ ਸੀ ਸਾਰੇ ਬਲਦੇਵ ਸਿੰਘ ਦੀ ਸਪੋਰਟ ਕਰਦੇ ਸੀ ਤੇ ਬਲਦੇਵ ਸਿੰਘ ਉਸ ਦਾ ਜੋ ਮਾਫੀਆ ਹੈ ਬਹੁਤ ਵੱਡਾ ਬਣ ਚੁੱਕਿਆ ਸੀ ਇਲਾਕੇ ਦੇ ਵਿੱਚ, ਏਰੀਏ ਦੇ ਵਿੱਚ। ਜਿਹੜੇ ਵੀ ਕੋਈ ਗਲਤ ਕੰਮ ਕਰਨ ਵਾਲੇ ਸੀ, ਗਲਤ ਧੰਦਾ ਕਰਨ ਵਾਲੇ ਸੀ, ਸਾਰਿਆਂ ਦੇ ਜੋ ਸੰਬੰਧ ਸੀ ਬਲਦੇਵ ਸਿੰਘ ਦੇ ਨਾਲ ਸੀ। ਕੋਈ ਪਿੰਡ ਦਾ ਸਰਪੰਚ ਜਾਂ ਕੋਈ ਭੂ ਮਾਫੀਆ ਹੋਵੇ, ਕਿਸੇ ਦੀਆਂ ਜ਼ਮੀਨਾਂ ਹੜਪਣ ਵਾਲਾ, ਸਾਰਿਆਂ ਦੇ ਸੰਬੰਧ ਬਲਦੇਵ ਸਿੰਘ ਦੇ ਨਾਲ ਸੀ ਤੇ ਬਲਦੇਵ ਸਿੰਘ ਉਹਨਾਂ ਦੇ ਕੋਲੋਂ ਮੋਟੀ ਰਿਸ਼ਵਤ ਲੈਂਦਾ ਤੇ ਉਹ ਵੀ ਸ਼ਰੇਆਮ ਆਪਣੇ ਕੰਮ ਉੱਥੇ ਕਰਦੇ ਰਹਿੰਦੇ। ਉਸ ਤੋਂ ਬਾਅਦ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ, ਉਸੇ ਹੀ ਥਾਣੇ ਦੇ ਵਿੱਚ ਏਐਸਆਈ ਲੱਗੀ ਹੋਈ ਸੀ ਰਣਜੀਤ ਕੌਰ, ਜੋ ਕਿ ਆਪਣੀ ਇਮਾਨਦਾਰੀ ਅਤੇ ਸੱਚਾਈ ਦੇ ਲਈ ਮਸ਼ਹੂਰ ਸੀ। ਰਣਜੀਤ ਕੌਰ ਦੀ ਸੋਚ ਸੀ ਕਿ ਹੱਕ ਦੀ ਕਮਾਈ ਨਾਲ ਜੋ ਸੁੱਖ ਮਿਲਦਾ ਹੈ ਉਹ ਸੁੱਖ ਕਿਸੇ ਨਾਲ ਠੱਗੀ ਚੋਰੀ ਕਰਕੇ, ਕਿਸੇ ਨਾਲ ਰਿਸ਼ਵਤਖੋਰੀ ਕਰਕੇ ਨਹੀਂ ਮਿਲਦਾ। ਉਹ ਹਰ ਕੰਮ ਇਮਾਨਦਾਰੀ ਦੇ ਨਾਲ ਕਰਦੀ ਸੀ ਅਤੇ ਆਮ ਲੋਕਾਂ ਵਿੱਚ ਉਸ ਦੀ ਬਹੁਤ ਇੱਜ਼ਤ ਸੀ। ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਸੀ ਨਾ ਹੁੰਦੀ, ਉਹ ਰਣਜੀਤ ਕੌਰ ਦੇ ਕੋਲ ਆਉਂਦਾ ਅਤੇ ਆ ਕੇ ਇਹੀ ਕਹਿੰਦਾ ਕਿ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਤੁਸੀਂ ਇਸ ਵਿਸ਼ੇ ਦੇ ਉੱਪਰ ਵਿਚਾਰ ਕਰੋ। ਹੁਣ ਬਲਦੇਵ ਸਿੰਘ ਜੋ ਕਿ ਇੱਕ ਰਿਸ਼ਵਤਖੋਰ ਸੀ ਤੇ ਸਾਰੇ ਜਿੰਨੇ ਵੀ ਲੋਕ ਜਿਨ੍ਹਾਂ ਨੂੰ ਪੈਸਾ ਬਣਦਾ ਹੈ, ਸਾਰੇ ਲੋਕ ਤਾਂ ਬਲਦੇਵ ਸਿੰਘ ਦੀ ਹੀ ਸਪੋਰਟ ਕਰਦੇ ਸੀ, ਕਿਉਂਕਿ ਬਲਦੇਵ ਸਿੰਘ ਜੋ ਰਿਸ਼ਵਤ ਦਾ ਮੋਟਾ ਪੈਸਾ ਆਉਂਦਾ ਤਾਂ ਸਾਰਿਆਂ ਨੂੰ ਵੰਡ ਕੇ ਦਿੰਦਾ, ਆਪ ਵੀ ਰੱਖਦਾ, ਜਿੰਨੇ ਵੀ ਛੋਟੇ-ਮੋਟੇ ਸਿਪਾਹੀ ਅਤੇ ਹੋਰ ਜੋ ਮੁਲਾਜ਼ਮ ਸੀ ਸਾਰਿਆਂ ਨੂੰ ਪੈਸੇ ਵੰਡ ਕੇ ਦਿੰਦਾ। ਪਰ ਰਣਜੀਤ ਕੌਰ ਉਹ ਇਹਨਾਂ ਦੇ ਵਿੱਚ ਕਦੇ ਸ਼ਾਮਲ ਨਹੀਂ ਹੋਈ। ਉਸਨੇ ਰਣਜੀਤ ਕੌਰ ਨੂੰ ਵੀ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਰਣਜੀਤ ਕੌਰ ਜੋ ਹਮੇਸ਼ਾ ਹੀ ਆਪਣੀ ਇਮਾਨਦਾਰੀ ਦੇ ਉੱਪਰ ਕਾਇਮ ਰਹੀ, ਉਸਨੇ ਕਿਹਾ ਕਿ ਜੋ ਇਮਾਨਦਾਰੀ ਹੈ ਸਾਨੂੰ ਸਾਡੇ ਗੁਰੂਆਂ ਨੇ ਹੀ ਸਿਖਾਇਆ ਕਿ ਹੱਕ ਦੀ ਕਮਾਈ ਕਰੋ, ਨੇਕ ਕਮਾਈ ਕਰੋ। ਨੇਕ ਕਮਾਈ ਦੇ ਵਿੱਚ ਹੀ ਵਾਧਾ ਹੁੰਦਾ ਹੈ। ਆਪਾਂ ਨੂੰ ਕੁਝ ਪਲਾਂ ਦੇ ਲਈ ਖੁਸ਼ੀ ਜ਼ਰੂਰ ਮਿਲ ਜਾਵੇਗੀ ਕਿ ਆਪਾਂ ਕਿਸੇ ਤੋਂ ਰਿਸ਼ਵਤ ਲੈ ਲਈ, ਪਰ ਇਹ ਖੁਸ਼ੀ ਬਹੁਤਾ ਦੇਰ ਨਹੀਂ ਰਹਿੰਦੀ। ਕਦੇ ਨਾ ਕਦੇ ਜਦੋਂ ਸਾਹਮਣੇ ਆਉਂਦੀ ਹੈ, ਜਦੋਂ ਇਹ ਨਿਕਲਣ ਦੀ ਵਾਰੀ ਆਉਂਦੀ ਹੈ, ਤਾਂ ਉਦੋਂ ਇਹ ਖੁਸ਼ੀ ਸਾਨੂੰ ਬਹੁਤ ਦਰਦ ਦਿੰਦੀ ਹੈ। ਥਾਣੇ ਦੇ ਵਿੱਚ ਐਸਆਈ ਲੱਗੀ ਹੋਈ ਸੀ ਰਣਜੀਤ ਕੌਰ, ਉਹ ਹਮੇਸ਼ਾ ਹੀ ਕਹਿੰਦੀ ਸੀ ਮੇਰੀ ਤਨਖਾਹ ਬਹੁਤ ਹੈ, ਬਸ ਇੰਨੇ ਨਾਲ ਹੀ ਮੈਨੂੰ ਗੁਜ਼ਾਰਾ ਹੈ, ਹਰ ਕੰਮ ਮੈਂ ਇਮਾਨਦਾਰੀ ਨਾਲ ਕਰਾਂਗੀ ਤਾਂ ਜੋ ਲੋਕ ਮੇਰੀ ਇੱਜ਼ਤ ਕਰਨ। ਪਰ ਐਸੇ ਹੀ ਇਮਾਨਦਾਰੀ ਦੇ ਕਰਕੇ ਜੋ ਬਲਦੇਵ ਸਿੰਘ ਹੈ ਅਤੇ ਰਣਜੀਤ ਕੌਰ ਹੈ, ਇਹਨਾਂ ਦੇ ਵਿਚਕਾਰ ਅਕਸਰ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਸੀ। ਬਲਦੇਵ ਸਿੰਘ ਨੂੰ ਰਣਜੀਤ ਦੀ ਜੋ ਸੱਚਾਈ ਹੈ ਉਹ ਬਰਦਾਸ਼ਤ ਨਹੀਂ ਹੁੰਦੀ ਸੀ। ਉਹ ਵਾਰ-ਵਾਰ ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਉਹ ਇਹੀ ਚਾਹੁੰਦਾ ਸੀ ਕਿ ਇਹ ਰਣਜੀਤ ਕੌਰ ਜੋ ਕਿ ਸਾਨੂੰ ਖਰਾਬ ਬਹੁਤ ਕਰਦੀ ਹੈ, ਸਾਡੇ ਹਰ ਇੱਕ ਮਾਮਲੇ ਦੇ ਵਿੱਚ ਟੰਗ ਅੜਾਉਂਦੀ ਹੈ। ਉਸਨੇ ਆਪਣੇ ਪਹੁੰਚ ਵੀ ਲਾਈ, ਜੋ ਪਿੰਡਾਂ ਦੇ ਸਰਪੰਚ, ਐਮਐਲਏ ਤੱਕ ਪਹੁੰਚ ਲਗਾਈ ਕਿ ਕਿਵੇਂ ਨਾ ਕਿਵੇਂ ਕਰਕੇ ਰਣਜੀਤ ਕੌਰ ਦਾ ਇੱਥੋਂ ਤਬਾਦਲਾ ਕਰਾ ਦਿਓ, ਇਸ ਨੂੰ ਕਿਤੇ ਹੋਰ ਥਾਣੇ ਵਿੱਚ ਭੇਜ ਦਿਓ, ਕਿਉਂਕਿ ਉਸਨੇ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਤਾਂ ਆਪਣੇ ਨਾਲ ਮਿਲਾ ਰੱਖਿਆ ਸੀ। ਹੁਣ ਰਹੀ ਇੱਕ ਰਣਜੀਤ ਕੌਰ, ਜਿਸ ਨੂੰ ਸੱਚਾਈ ਪਸੰਦ ਸੀ, ਇਮਾਨਦਾਰੀ ਪਸੰਦ ਸੀ, ਤੇ ਰਣਜੀਤ ਕੌਰ ਉਹਨਾਂ ਦੇ ਨਾਲ ਮਿਲਣ ਨੂੰ ਤਿਆਰ ਨਹੀਂ ਸੀ। ਇੱਕ ਦਿਨ ਇੱਕ ਨੇੜਲੇ ਪਿੰਡ ਦਾ ਸਰਪੰਚ, ਜਿਸ ਦਾ ਨਾਮ ਸੀ ਜਗਤਾਰ ਸਿੰਘ, ਉਸਨੇ ਕੀ ਕੀਤਾ, ਇੱਕ ਗਰੀਬ ਕਿਸਾਨ ਦੀ ਜ਼ਮੀਨ ਹੜਪ ਲਈ ਤੇ ਉਸ ਗਰੀਬ ਕਿਸਾਨ ਨੇ ਜੋ ਕਿ ਹੈ ਐਫ ਆਈ ਆਰ ਦਰਜ ਕਰਵਾ ਦਿੱਤੀ ਥਾਣੇ ਦੇ ਵਿੱਚ ਤੇ ਉਸ ਮਾਮਲੇ ਦੇ ਵਿੱਚ ਫਸ ਗਿਆ ਸਰਪੰਚ ਜਗਤਾਰ ਸਿੰਘ। ਜਗਤਾਰ ਸਿੰਘ ਨੇ ਨਾ ਸਿਰਫ ਜ਼ਮੀਨ ਹੜਪੀ, ਸਗੋਂ ਉਸ ਕਿਸਾਨ ਦੀ ਜਵਾਨ ਧੀ ਦੇ ਨਾਲ ਜ਼ਬਰਦਸਤੀ ਕੀਤੀ। ਜਦੋਂ ਇਹ ਕੇਸ ਥਾਣੇ ਪਹੁੰਚਿਆ ਤਾਂ ਬਲਦੇਵ ਸਿੰਘ ਨੇ ਸਰਪੰਚ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਉਸ ਦੇ ਸਬੂਤਾਂ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਕਿਸਾਨ ਪਰਿਵਾਰ ਨੂੰ ਧਮਕੀਆਂ ਵੀ ਦਿੱਤੀਆਂ, ਕਿਉਂਕਿ ਰਿਸ਼ਵਤਖੋਰ ਸੀ। ਸਰਪੰਚ ਨੂੰ ਕਹਿ ਦਿੱਤਾ, ਇੰਨੀ ਰਿਸ਼ਵਤ ਲੱਗੇਗੀ, ਤੈਨੂੰ ਮੈਂ ਬਚਾ ਦੂੰਗਾ, ਤੇਰੀ ਜਾਨ ਛੁਡਵਾ ਦੂੰਗਾ। ਸਰਪੰਚ ਪੈਸੇ ਦੇਣ ਦੇ ਲਈ ਤਿਆਰ ਹੋ ਗਿਆ, ਪਰ ਜਿਵੇਂ ਹੀ ਰਣਜੀਤ ਕੌਰ ਨੂੰ ਇਸ ਮਾਮਲੇ ਦੀ ਭਿਣਕ ਲੱਗੀ ਤੇ ਉਸਨੇ ਆਪਣੇ ਪੱਧਰ ਤੇ ਜਾਂਚ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਉਸਨੇ ਇਹ ਮਾਮਲਾ ਕੋਰਟ ਤੱਕ ਪਹੁੰਚਾਇਆ, ਇੱਕ ਵਕੀਲ ਕੀਤਾ, ਵਕੀਲ ਕਰਵਾ ਕੇ ਉਸ ਗਰੀਬ ਪਰਿਵਾਰ ਨੂੰ ਦਿੱਤਾ ਅਤੇ ਕਿਹਾ ਕਿ ਤੁਸੀਂ ਇਸ ਕੇਸ ਨੂੰ ਜਾਰੀ ਰੱਖੋ, ਮੈਂ ਤੁਹਾਡੀ ਸਪੋਰਟ ਕਰਾਂਗਾ। ਉਸ ਦੇ ਵਿੱਚ ਬਾਅਦ ਕੋਰਟ ਦੇ ਵਿੱਚੋਂ ਆਰਡਰ ਲਏ ਗਏ ਕਿ ਲੜਕੀ ਦਾ ਮੈਡੀਕਲ ਕਰਵਾਇਆ ਜਾਵੇ। ਲੜਕੀ ਦਾ ਅਤੇ ਸਰਪੰਚ ਦਾ ਮੈਡੀਕਲ ਕਰਵਾਇਆ ਗਿਆ, ਕਿਉਂਕਿ ਲੜਕੀ ਦੇ ਸਰੀਰ ਦੇ ਉੱਪਰ ਕਾਫੀ ਜ਼ਿਆਦਾ ਜ਼ਖਮ ਸੀ। ਸਰਪੰਚ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਮਾਮਲਾ ਪੂਰੇ ਤਰੀਕੇ ਦੇ ਨਾਲ ਜਾਂਚ ਹੋਈ ਤੇ ਸਰਪੰਚ ਨੂੰ ਵੀਹ ਸਾਲ ਦੀ ਸਜ਼ਾ ਹੋ ਗਈ ਅਤੇ ਉਸ ਤੋਂ ਬਾਅਦ ਅਦਾਲਤ ਨੇ ਬਲਦੇਵ ਸਿੰਘ ਅਤੇ ਉਸ ਦੀ ਟੀਮ ਦੀ ਜਾਂਚ ਦੇ ਹੁਕਮ ਵੀ ਜਾਰੀ ਕਰ ਦਿੱਤੇ। ਅਦਾਲਤ ਨੇ ਇਹ ਆਦੇਸ਼ ਜਾਰੀ ਕਰ ਦਿੱਤਾ ਕਿ ਬਲਦੇਵ ਸਿੰਘ ਅਤੇ ਉਸ ਦੀ ਟੀਮ ਨੇ ਸਹੀ ਤਰੀਕੇ ਦੇ ਨਾਲ ਜਾਂਚ ਨਹੀਂ ਕੀਤੀ, ਜਿਸ ਕਰਕੇ ਇਹ ਸਰਪੰਚ ਨੇ ਜੋ ਬਹੁਤ ਵੱਡਾ ਅਪਰਾਧ ਕੀਤਾ ਹੈ, ਇਹ ਅਪਰਾਧ ਅੱਜ ਦੱਬਿਆ ਜਾਣਾ ਸੀ, ਕਿਉਂਕਿ ਸਰਪੰਚ ਨੇ ਇੱਕ ਤਾਂ ਇੱਕ ਗਰੀਬ ਦੀ ਧੀ ਦੇ ਨਾਲ ਜ਼ਬਰਦਸਤੀ ਕੀਤੀ, ਦੂਜਾ ਉਸਨੇ ਇੱਕ ਗਰੀਬ ਕਿਸਾਨ ਦੀ ਜ਼ਮੀਨ ਹੜੱਪੀ। ਮਾਮਲਾ ਕੋਈ ਛੋਟਾ ਨਹੀਂ ਹੈ, ਪਰ ਪੁਲਿਸ ਨੂੰ ਸਖਤੀ ਦੇ ਨਾਲ ਇਸ ਦੀ ਜਾਂਚ ਕਰਨੀ ਚਾਹੀਦੀ ਸੀ, ਪਰ ਇਸ ਜਾਂਚ ਦੇ ਵਿੱਚ ਢਿੱਲ ਵਰਤੀ ਗਈ। ਇਸ ਕਰਕੇ ਬਲਦੇਵ ਸਿੰਘ ਅਤੇ ਉਸ ਦੇ ਨਾਲ ਜਿੰਨੇ ਵੀ ਹੋਰ ਮੁਲਾਜ਼ਮ ਸੀ, ਉਹਨਾਂ ਨੂੰ ਇੱਕ ਨੋਟਿਸ ਭੇਜਿਆ ਗਿਆ। ਹੁਣ ਬਲਦੇਵ ਸਿੰਘ ਅਤੇ ਰਣਜੀਤ ਕੌਰ ਦੇ ਵਿਚਕਾਰ ਜੋ ਤਣਾਅ ਹੈ, ਉਹ ਹੋਰ ਵੀ ਬਹੁਤ ਜ਼ਿਆਦਾ ਵੱਧ ਗਿਆ। ਬਲਦੇਵ ਸਿੰਘ ਨੇ ਹੁਣ ਸੋਚਿਆ ਕਿ ਰਣਜੀਤ ਕੌਰ ਦੇ ਕੋਲੋਂ ਬਦਲਾ ਕਿਵੇਂ ਲਿਆ ਜਾਵੇ। ਉਸ ਨੇ ਆਪਣੇ ਵਫਾਦਾਰ ਸਾਥੀਆਂ ਨੂੰ ਨਾਲ ਲਿਆ ਅਤੇ ਰਣਜੀਤ ਕੌਰ ਦੇ ਘਰ ਦੀ ਰੇਕੀ ਕੀਤੀ। ਉਸ ਨੇ ਸੋਚਿਆ ਕਿ ਰਣਜੀਤ ਕੌਰ ਦੇ ਕੋਲ ਜਾ ਕੇ ਅੱਜ ਬਦਲਾ ਲੈਣਾ ਹੈ। ਤੇ ਇੱਕ ਦਿਨ ਜਦੋਂ ਰਣਜੀਤ ਕੌਰ ਆਪਣੇ ਪਰਿਵਾਰ ਨਾਲ ਰਿਸ਼ਤੇਦਾਰੀ ਦੇ ਵਿੱਚ ਗਈ ਹੋਈ ਸੀ ਤੇ ਬਲਦੇਵ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਉਸ ਦੇ ਘਰ ਦੇ ਵਿੱਚ ਵੜ ਕੇ ਸੁਨੀਤਾ, ਜੋ ਉਸ ਸਮੇਂ ਸਿਰਫ ਦਸ ਸਾਲ ਦੀ ਸੀ, ਉਸ ਦੇ ਨਾਲ ਜ਼ਬਰਦਸਤੀ ਕੀਤੀ। ਇੱਕ ਅਜਿਹਾ ਅਪਰਾਧ ਸੀ ਜਿਸ ਨੇ ਸੁਨੀਤਾ ਅਤੇ ਰਣਜੀਤ ਕੌਰ ਦੀ ਜ਼ਿੰਦਗੀ ਨੂੰ ਹਮੇਸ਼ਾ ਦੇ ਲਈ ਬਦਲ ਦਿੱਤਾ। ਜਦੋਂ ਰਣਜੀਤ ਕੌਰ ਘਰ ਵਾਪਸ ਆ ਗਈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀ ਧੀ ਦੀ ਹਾਲਤ ਵੇਖ ਕੇ ਉਸ ਦਾ ਦਿਲ ਟੁੱਟ ਗਿਆ। ਉਸ ਨੇ ਫੌਰਨ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ, ਪਰ ਬਲਦੇਵ ਸਿੰਘ ਦੀ ਪਹੁੰਚ ਅਤੇ ਸੱਤਾ ਕਰਕੇ ਮਾਮਲਾ ਅਦਾਲਤ ਦੇ ਵਿੱਚ ਲੰਬਾ ਖਿੱਚਿਆ ਗਿਆ। ਉਸ ਦੇ ਸਾਥੀਆਂ ਨੇ ਵੀ ਉਸ ਦੀ ਸਹਾਇਤਾ ਕੀਤੀ ਅਤੇ ਸਬੂਤਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਪਰ ਰਣਜੀਤ ਕੌਰ ਨੇ ਹਾਰ ਨਹੀਂ ਮੰਨੀ। ਉਸਨੇ ਕਿਹਾ ਕਿ ਮੇਰੇ ਨਾਲ ਜੋ ਇਹ ਸਭ ਕੁਝ ਹੋਇਆ ਹੈ, ਮੈਂ ਇਸ ਦਾ ਨਤੀਜਾ ਜ਼ਰੂਰ ਉਸ ਨੂੰ ਦਿਖਾਊਂਗੀ। ਉਸਨੇ ਮੀਡੀਆ, ਸਮਾਜਿਕ ਸੰਗਠਨਾਂ ਅਤੇ ਉੱਚ ਅਧਿਕਾਰੀਆਂ ਨੂੰ ਸੰਪਰਕ ਕੀਤਾ ਤੇ ਆਖਰਕਾਰ ਸਬੂਤਾਂ ਅਤੇ ਗਵਾਹੀਆਂ ਦੇ ਆਧਾਰ ਤੇ ਬਲਦੇਵ ਸਿੰਘ ਨੂੰ ਵੀਹ ਸਾਲ ਦੀ ਸਜ਼ਾ ਸੁਣਾਈ ਗਈ। ਸਜ਼ਾ ਕੱਟਣ ਤੋਂ ਬਾਅਦ ਜਦੋਂ ਬਲਦੇਵ ਸਿੰਘ ਜੇਲ੍ਹ ਤੋਂ ਬਾਹਰ ਆਇਆ ਤਾਂ ਉਸ ਦੀ ਜ਼ਿੰਦਗੀ ਪੂਰੇ ਤਰੀਕੇ ਦੇ ਨਾਲ ਬਦਲ ਚੁੱਕੀ ਸੀ। ਉਸ ਦੀ ਨੌਕਰੀ ਤਾਂ ਹੱਥੋਂ ਚਲੀ ਗਈ ਸੀ ਅਤੇ ਉਹ ਆਪਣੇ ਪਰਿਵਾਰ ਨੂੰ ਵੀ ਤਿਆਗ ਚੁੱਕਿਆ ਸੀ। ਉਸ ਦੇ ਬੱਚਿਆਂ ਨੇ ਕਿਹਾ ਕਿ ਅਸੀਂ ਇੱਕ ਅਪਰਾਧੀ ਨੂੰ ਆਪਣਾ ਪਿਤਾ ਨਹੀਂ ਮੰਨ ਸਕਦੇ। ਬੇਘਰ ਅਤੇ ਬੇਸਹਾਰਾ ਬਲਦੇਵ ਸਿੰਘ ਦੀ ਹਾਲਤ ਇੰਨੀ ਮਾੜੀ ਹੋ ਗਈ ਕਿ ਉਸਨੇ ਭੀਖ ਮੰਗਣੀ ਸ਼ੁਰੂ ਕਰ ਦਿੱਤੀ। ਉਹ ਸੜਕਾਂ ਤੇ ਭਟਕਦਾ ਰਿਹਾ, ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਜ਼ਿੰਦਗੀ ਦੀਆਂ ਠੋਕਰਾਂ ਖਾਂਦਾ ਰਿਹਾ। ਤੇ ਦੋਸਤੋ, ਕਿਸਮਤ ਦਾ ਖੇਡ ਦੇਖੋ, ਜਿਸ ਲੜਕੀ ਨਾਲ ਬਲਦੇਵ ਸਿੰਘ ਨੇ ਉਸ ਦੀ ਜਵਾਨੀ ਦੇ ਵਿੱਚ ਅਜਿਹਾ ਜੁਰਮ ਕੀਤਾ ਸੀ, ਅੱਜ ਉਸੇ ਹੀ ਵਿਆਹ ਦੇ ਵਿੱਚ ਭੀਖ ਮੰਗਦਾ ਹੋਇਆ ਨਜ਼ਰ ਆਇਆ। ਸੁਨੀਤਾ, ਜਿਸ ਨੇ ਆਪਣੇ ਜੀਵਨ ਦੇ ਦਰਦ ਨੂੰ ਪਿੱਛੇ ਛੱਡ ਕੇ ਇੱਕ ਨਵੀਂ ਸ਼ੁਰੂਆਤ ਕੀਤੀ ਸੀ, ਅਤੇ ਰਣਜੀਤ ਕੌਰ, ਜਿਸ ਨੇ ਆਪਣੀ ਧੀ ਨੂੰ ਹਰ ਕਦਮ ਤੇ ਸੰਭਾਲਿਆ, ਅੱਜ ਬਲਦੇਵ ਸਿੰਘ ਦੀ ਇਸ ਹਾਲਤ ਨੂੰ ਵੇਖ ਕੇ ਸਾਰੇ ਚੁੱਪ ਸਨ। ਰਣਜੀਤ ਕੌਰ ਨੇ ਆਖਰੀ ਸ਼ਬਦ ਕਹੇ ਕਿ ਇਹ ਪ੍ਰਮਾਤਮਾ ਦਾ ਨਿਆਂ ਹੈ, ਜੋ ਤੂੰ ਕੀਤਾ ਹੈ ਉਸ ਦਾ ਫਲ ਤੈਨੂੰ ਮਿਲ ਚੁੱਕਿਆ ਹੈ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਤਾ ਅਤੇ ਰਿਸ਼ਵਤ ਦੀ ਆੜ ਦੇ ਵਿੱਚ ਕੀਤੇ ਅਪਰਾਧ ਹਮੇਸ਼ਾ ਬਚਾ ਨਹੀਂ ਸਕਦੇ। ਸੱਚ ਅਤੇ ਇਮਾਨਦਾਰੀ ਦਾ ਰਾਹ ਮੁਸ਼ਕਲ ਹੋ ਸਕਦਾ ਹੈ, ਪਰ ਜਿੱਤਦਾ ਹਮੇਸ਼ਾ ਸੱਚ ਹੀ ਹੈ। ਰਣਜੀਤ ਕੌਰ ਦੀ ਹਿੰਮਤ ਅਤੇ ਸੁਨੀਤਾ ਦੀ ਜ਼ਿੰਦਗੀ ਨੂੰ ਮੁੜ ਤੋਂ ਸਵਾਰਨ ਦੀ ਤਾਕਤ ਸਾਨੂੰ ਇਹ ਸਿਖਾਉਂਦੀ ਹੈ ਕਿ ਦਰਦ ਅਤੇ ਅਨਿਆਂ ਦੇ ਬਾਵਜੂਦ ਜ਼ਿੰਦਗੀ ਵਿੱਚ ਅੱਗੇ ਵਧਿਆ ਜਾ ਸਕਦਾ ਹੈ। ਸਮਾਜ ਨੂੰ ਅਜਿਹੇ ਅਪਰਾਧਾਂ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ ਅਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਇੱਕ ਸੁਰੱਖਿਅਤ ਅਤੇ ਨਿਆਂਪੂਰਨ ਸਮਾਜ ਬਣਾਉਣ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਤਾਂ ਜੋ ਇੱਦਾਂ ਦੀ ਕੋਈ ਵੀ ਘਟਨਾ ਸਮਾਜ ਦੇ ਵਿੱਚ ਨਾ ਵਾਪਰੇ। ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।